ਜਿਵੇਂ ਕਿ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਪੰਜਾਬ क्राइम ਫਰੀ ਪੰਜਾਬ ਉਸ ਦੀ ਮੈਂ ਮਹਿਮ ਦੇ ਵਿੱਚ ਦੀ ਲੜੀ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀਵਨ ਦੇ ਦਿਸ਼ਾਨ ਅਦ੍ਰਿਸ਼ਾ ਹੇਡ ਡੀਐਸਪੀ ਸਬਡਿਵੀਜ਼ਨ ਸ਼੍ਰੀ ਤਰਲੋਚਨ ਸਿੰਘ ਦੀ ਟੀਮ ਐਸਐਚਓ ਸਿਟੀ ਗੁਰਵਿੰਦਰ ਸਿੰਘ ਤੇ ਇਕਬਾਲ ਸਿੰਘ ਨੇ ਕੱਲ ਉਦੋਂ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੇ ਚਾਰ ਅਪਰਾਧੀਆਂ ਨੂੰ ਮੰਨਜੀਤ ਸਰਵਜੀਤ ਸਿੰਘ ਬਬਲੂ ਤੇ ਰਾਮੂ ਇਹਨਾਂ ਨੂੰ ਅਰੈਸਟ ਕੀਤਾ ਜੋ ਇਹ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਕਰਨ ਲਈ ਨੂੰ ਅੰਜਾਮ ਦੇਣ ਲਈ ਇਕੱਠੇ ਹੋਏ ਸੀ ਇਹ ਜਿਹੜਾ ਅੰਡਰ ਬ੍ਰਿਜ ਤਲਵੰਡੀ ਰੋਡ ਦੇ ਉੱਤੇ ਤੋਂ ਇਹ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਉੱਪਰ 365 ਨੰਬਰ ਮੁਕੱਦਮਾ ਇਹਨਾਂ ਨੇ ਕਾਇਮ ਕੀਤਾ ਹੈ ਜਦੋਂ ਇਹਨਾਂ ਦੀ ਤਹਿਕੀਕਤ ਦੇ ਦੌਰਾਨ ਇਹ ਗੱਲ ਸਟੈਬਲਿਸ਼ ਹੋਈ ਹੈ ਕਿ ਇਹਨਾਂ ਦੇ ਉੱਤੇ ਜਿਹਦੇ ਚ ਮਨਪ੍ਰੀਤ ਖੋਖਰ ਜੀ ਨੂੰ ਕਹਿੰਦੇ ਆ ਇਹਦੇ ਕੋਲੋਂ ਇੱਕ ਫਾਇਰ ਆਰਮ ਪਿਸਟਲ ਬਰਾਮਦ ਹੋਇਆ ਤੋਂ ਇਹ ਪਹਿਲੇ ਵੀ ਇਹਦੇ ਉੱਤੇ ਕਾਫੀ ਮੁਕਦਮੇ ਦਰਜਾ ਜੀ ਇਹ ਨਾ ਕਾਪੂ ਦੇ ਕੱਲ ਇਹਨਾਂ ਨੇ ਕੋਈ ਬਹੁਤ ਵੱਡੀ ਬਾਤ ਦਾਤ ਨੂੰ ਅੰਜਾਮ ਦੇਣਾ ਸੀ ਜੋ ਇਹ ਸਬਡਿਵੀਜ਼ਨ ਸਿਟੀ ਫਰੀਦਕੋਟ ਦੀ ਅੱਛੀ ਕਾਮਯਾਬੀ ਹੈ